ਉਦਯੋਗਿਕ ਕਸਬੇ ਮੰਡੀ ਗੋਬਿੰਦਗੜ੍ਹ ਦੀ ਇੱਕ ਫਰਨੇਸ ਇਕਾਈ ਵਿੱਚ ਇੱਕ ਹਾਦਸਾ ਵਾਪਰਿਆ। ਇਹ ਹਾਦਸਾ ਭੱਠੀ ਵਿੱਚ ਲੋਹੇ ਨੂੰ ਪਿਘਲਾਉਣ ਸਮੇਂ ਵਾਪਰਿਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਪਿਘਲਿਆ ਹੋਇਆ ਲੋਹਾ ਉਛਲ ਕੇ ਭੱਠੀ ਤੇ ਕੰਮ ਕਰ ਰਹੇ ਮਜ਼ਦੂਰਾਂ ਤੇ ਜਾ ਡਿੱਗਿਆ, ਜਿਸ ਕਾਰਨ 6 ਮਜ਼ਦੂਰ ਬੁਰੀ ਤਰ੍ਹਾਂ ਝੁਲਸ ਗਏ, ਜਿਨ੍ਹਾਂ ਨੂੰ ਇਲਾਜ ਲਈ ਖੰਨਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਦੇ ਸੀਨੀਅਰ ਅਧਿਕਾਰੀ ਮੌਕੇ ਤੇ ਪੁੱਜੇ ਤੇ ਹਾਦਸੇ ਤੋਂ ਬਾਅਦ ਮੁਹੱਲਾ ਨਿਵਾਸੀ ਵੱਲੋਂ ਕੀਤੇ ਜਾ ਰਹੇ ਹੰਗਾਮੇ ਨੂੰ ਸ਼ਾਂਤ ਕਰਵਾਇਆ। ਮੌਕੇ ਤੇ ਪਹੁੰਚੇ ਫਤਿਹਗੜ੍ਹ ਸਾਹਿਬ ਦੇ ਐਸਪੀ ਰਾਕੇਸ਼ ਯਾਦਵ ਨੇ ਕਿਹਾ ਕਿ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ 6 ਮਜ਼ਦੂਰ ਝੁਲਸ ਗਏ ਨੇ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਅੱਜ ਭੱਠੀ ਫਟੀ ਆ।
ਅੱਛਾ ਜੀ।
ਹਾਂਜੀ, ਤੇ ਪਤਾ ਨਹੀਂ ਕਿੰਨੇ ਕ ਬੰਦੇ ਅੰਦਰ ਜਲੇ ਨੇ, ਸਾਡੇ ਸਾਰਿਆਂ ਦੇ ਮਕਾਨ ਹਿੱਲ ਗਏ ਜੀ। ਅੱਗੇ ਵੀ ਇਹਨਾਂ ਦੇ ਸਿਲੰਡਰ ਫਟ ਫਟ ਕੇ ਸਾਡੇ ਘਰਾਂ 'ਚ ਜਾਂਦੇ ਨੇ ਜੀ। ਕਹਿੰਦੇ ਆ, ਕਹਿੰਦਾ ਜੀ ਰਾਮਨਗਰ ਮੇਰੇ ਨਾਲ ਤਾਂ ਲੱਗਦਾ ਏ, ਤਾਂ ਕਰਕੇ ਮੈਨੂੰ ਆਪੇ ਸਿਲੰਡਰ ਰੱਖ ਕੇ ਕਹਿ ਦਿੰਦੇ ਨੇ। ਪਹਿਲਾਂ ਇਹਨਾਂ ਦੇ ਰਾਜੂ ਐਮਸੀ, ਇਹਨਾਂ ਦੇ ਨਾਲ ਸਾਡੇ ਸਾਈਨ ਹੋਏ ਨੇ ਸਾਰਿਆਂ ਦੇ ਵੀ ਅੱਜ ਤੋਂ ਬਾਅਦ ਮੈਂ ਉਰੇ ਸਿਲੰਡਰ ਨਹੀਂ ਰੱਖਦਾ, ਮੈਂ ਪ੍ਰਦੂਸ਼ਣ ਨਹੀਂ ਛੱਡਦਾ। ਸਾਡੇ ਕੋਲ ਮੂਵੀਆਂ ਪਈਆਂ ਨੇ ਪ੍ਰਦੂਸ਼ਣ ਦੀ, ਇਹਦੇ ਸਾਡੇ ਸਾਹ ਬੰਦ ਕਰੇ ਨੇ।
ਜੀ, 112 ਤੇ ਕੰਪਲੇਂਟ ਆਈ ਸੀ, ਜਿਸ ਤੇ ਬਲਾਸਟ ਦੀ ਕੰਪਲੇਂਟ ਰਿਪੋਰਟਡ ਸੀਗੀ। ਉਹਦੇ ਬਾਅਦ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਸੀਗੇ, ਇਮੀਡੀਏਟਲੀ ਐਸਐਚਓ ਔਰ ਡੀਐਸਪੀ ਸਾਹਿਬ ਮੌਕੇ 'ਤੇ ਆਏ। ਆ ਕੇ ਜਿਹੜੀ ਫਸਟ ਪ੍ਰਾਇੋਰਟੀ ਸੀਗੀ, ਉਹ ਜਿਹੜੇ ਇੰਜਰਡ ਹੈ ਉਹਨਾਂ ਨੂੰ ਮੈਡੀਕਲ ਏਡ ਦੇਣਾ ਔਰ ਇੱਥੇ ਆਗ 'ਚ ਕਾਬੂ ਪਾਣਾ। ਉਸ ਕਰਕੇ ਫਾਇਰ ਬ੍ਰਿਗੇਡ ਔਰ ਬਾਕੀ ਜਿਹੜੀ ਬਣਦੀ ਕਾਰਵਾਈ ਉਹ ਕਰਾ ਲਈ ਹੈ।